ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੜੀਆਂ ਵਾ ਤੇ ਨਾ ਆਪਾਂ ਛੱਡਣੀਆਂ।
ਅੱਜ
ਆਰਟੀਓ ਨੇ ਫੜੀਆਂ ਤੇ ਆਰਟੀਓ ਹੀ ਛੱਡੇ।
ਨੌਸ਼ਹਿਰਾ ਪੰਨੂਆਂ ਮੰਡੀ ਦੇ ਵਿੱਚ
ਆ ਬੰਦ ਕਰ ਲਾ ਭਾਊ।
ਰੇਹੜੀ
ਬੰਦ ਕਰਾਇਓ ਗੱਡੀ ਉਹਦੀ।
ਵਾਲਿਆਂ ਮਜ਼ਦੂਰਾਂ ਦੀ ਇੱਕ ਮੀਟਿੰਗ ਹੋਈ ਆ।
ਇੱਧਰ ਆ ਜਾਓ, ਇਹ
ਗੱਲਬਾਤ ਕਰਦੇ ਆਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਲੀਡਰ ਸਰਦਾਰ ਸੁਲੱਖਣ ਸਿੰਘ ਤੋੜ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ। ਹਾਂਜੀ ਤੋੜ ਸਾਹਿਬ, ਕੀ ਕਹਿਣਾ ਚਾਹੁੰਦੇ ਜੀ ਅੱਜ ਜਿਹੜੀ ਨੌਸ਼ਹਿਰਾ ਪੰਨੂਆਂ ਜਗਾੜੂ ਰੇਹੜੀਆਂ ਵਾਲਿਆਂ ਦੀ ਮੀਟਿੰਗ ਹੋਈ ਆ, ਉਹਦੇ ਸੰਬੰਧ ਵਿੱਚ?
ਅੱਜ ਅਸੀਂ ਆਹ ਜਿਹੜੇ ਜਗਾੜੂ ਰੇਹੜੀਆਂ ਵਾਲਿਆਂ ਨੇ ਬਹੁਤ ਵੱਡਾ ਜਿਹੜਾ ਇਕੱਠ ਕੀਤਾ ਵਾ, ਇਕੱਠ ਕਰਕੇ ਇਸ ਜਿਹੜਾ ਸਰਕਾਰ ਦਾ ਫੈਸਲਾ ਵਾ ਰੇਹੜੂ ਜਗਾੜੂਆਂ ਨੂੰ ਬੰਦ ਕਰਨ ਦਾ, ਉਹਦਾ ਇਹਨਾਂ ਨੇ ਵਿਰੋਧ ਕੀਤਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਖਿਲਾਫ ਵੀ ਸੰਘਰਸ਼ ਵਿੱਢਾਂਗੇ ਤੇ ਇਸ ਪੁਲਿਸ ਦਾ, ਜਿਹੜੀ ਪੁਲਿਸ ਲਗਾਤਾਰ ਇਹਨਾਂ ਨੂੰ, ਜਗਾੜੂ ਰੇਹੜੀ ਵਾਲਿਆਂ ਨੂੰ ਤੰਗ ਪਰੇਸ਼ਾਨ ਕਰ ਰਹੀ ਆ, ਉਹਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧ ਕਰਾਂਗੇ। ਅੱਜ ਜਿਹੜਾ ਨਵੇਂ ਸੰਘਰਸ਼ ਦੀ ਰੂਪਰੇਖਾ ਇੱਥੋਂ ਲਿਖੀ ਆ, ਆਉਣ ਵਾਲੇ ਸਮੇਂ ਦੇ ਵਿੱਚ 9 ਤਰੀਕ ਨੂੰ ਜਿਹੜਾ ਲਾਲਜੀਤ ਭੁੱਲਰ ਆ, ਉਹਦੇ ਦਰਵਾਜ਼ੇ ਅੱਗੇ ਸਾਰੇ ਲੋਕ ਇਕੱਠੇ ਹੋ ਕੇ ਜਾਣਗੇ ਤੇ ਜਿਹੜੇ ਇਹਨਾਂ ਦਾ ਦੁੱਖ ਆ ਆਪਣਾ ਉੱਥੇ ਦੱਸਣਗੇ ਵੀ ਅਸੀਂ ਕਰਜ਼ਾ ਚੁੱਕ ਚੁੱਕ ਕੇ ਜਿਹੜਾ ਜਗਾੜੂ ਰੇਹੜੀਆਂ ਬਣਾਈਆਂ, ਕਿਸੇ ਨੇ ਕਿਸੇ ਕੋਲ ਲਿਆ ਕਰਜ਼ਾ, ਕਿਸੇ ਨੇ ਕਿਸੇ ਕੋਲ ਲਿਆ, ਤੇ ਅੱਜ ਜੇ ਸਾਡਾ ਰੁਜ਼ਗਾਰ ਮਾੜਾ ਮੋਟਾ ਚੱਲਦਾ ਵਾ ਪਿੰਡਾਂ ਦੇ ਵਿੱਚ, ਜਾਂ ਛੋਟਾ ਕੋਈ ਸੀਮੈਂਟ ਲੱਦ ਕੇ ਖੜਦਾ, ਕੋਈ ਖਾਦ ਲੱਦ ਕੇ ਖੜਦਾ, ਕੋਈ ਕਿਸੇ ਦੁਕਾਨਦਾਰ ਦਾ ਪਿੰਡ ਦੇ ਵਿੱਚ ਸਮਾਨ ਲੈ ਜਾਂਦਾ, ਤੇ ਅੱਜ ਸਰਕਾਰ ਜਿਹੜੀ ਆ ਉਹ ਸਾਡੇ ਕੋਲ ਰੁਜ਼ਗਾਰ ਖੋਹ ਲਈ ਆ, ਖੋਹਣ ਡਈ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਘਰਸ਼ ਨੂੰ ਅਸੀਂ ਤੇਜ਼ ਕਰਾਂਗੇ ਤੇ ਆਪਣਾ ਜਿਹੜਾ ਜੁਗਾੜ ਆ ਇਹ ਜਿਉਂ ਦੀ ਤਿਉਂ ਚੱਲਦਾ ਰੱਖਣ ਵਾਸਤੇ ਆਪਣਾ ਸੰਘਰਸ਼ ਲੜਾਂਗੇ।
ਧੰਨਵਾਦ। ਗੱਲਬਾਤ ਕਰਦੇ ਹਾਂ
ਠੀਕ ਹੈ।
ਦਿਹਾਤੀ ਮਜ਼ਦੂਰ ਸਭਾ ਦੇ ਸਰਦਾਰ ਬਲਦੇਵ ਸਿੰਘ ਪੰਡੋਰੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਦੀ ਜਿਹੜੀ ਮੀਟਿੰਗ ਹੋਈ ਆ ਨੌਸ਼ਹਿਰਾ ਪੰਨੂਆਂ ਜਗਾੜੂ ਰੇਹੜੀਆਂ ਵਾਲਿਆਂ ਦੀ। ਹਾਂਜੀ ਪੰਡੋਰੀ ਸਾਹਿਬ, ਅੱਜ ਦੀ ਜਿਹੜੀ ਇਕੱਠ ਹੋਇਆ ਨੌਸ਼ਹਿਰਾ ਪੰਨੂਆਂ ਮੰਡੀ ਦੇ ਵਿੱਚ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਵੱਡੀ ਗਿਣਤੀ ਦੇ ਵਿੱਚ ਮੰਡੀ ਨੌਸ਼ਹਿਰਾ ਪੰਨੂਆਂ ਦੇ ਵਿੱਚ ਇੱਥੇ ਜਿਹੜੇ ਜਿਨ੍ਹਾਂ ਨੇ ਆਪਣਾ ਜੁਗਾੜ ਬਣਾ ਕੇ ਰੋਜੀ ਰੋਟੀ ਦਾ, ਜਿਨ੍ਹਾਂ ਨੇ ਰੁਜ਼ਗਾਰ ਦਾ ਸਾਧਨ ਇੱਕ ਬਣਾਇਆ, ਉਹਨਾਂ ਦੇ ਉੱਤੇ ਹਾਈ ਕੋਰਟ ਦਾ ਸਹਾਰਾ ਲੈ ਕੇ ਸਰਕਾਰ ਉਹਨਾਂ ਦੇ ਕੋਲੋਂ ਜਿਹੜਾ ਰੁਜ਼ਗਾਰ ਜਿਹੜਾ ਖੋਹ ਰਹੀ ਆ, ਉਹਦੇ ਰੋਸ ਵਜੋਂ ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਪਣੀਆਂ ਰੇਹੜੀਆਂ ਬੰਦ ਕਰਕੇ ਅੱਜ ਇੱਥੇ ਜਿਹੜਾ ਨਾ ਕਿ ਰੋਸ ਜ਼ਾਹਰ ਕੀਤਾ ਗਿਆ। ਇਹਦੇ ਵਿੱਚ ਸਰਕਾਰ ਦੇ ਕੋਲੋਂ ਇਹ ਮੰਗ ਕੀਤੀ ਗਈ ਆ ਕਿ ਪਿੰਡਾਂ ਦੇ ਵਿੱਚ ਅੱਗੇ ਹੀ ਕੰਮ ਬੰਦ ਪਿਆ ਵਾ ਤੇ ਸਾਡੇ ਲੋਕਾਂ ਨੂੰ ਜਿਹੜਾ ਆਪਣੇ ਲੱਖਾਂ ਰੁਪਈਏ ਲਾ ਕੇ ਲੋਕਾਂ ਨੇ ਆਪਣਾ ਜੁਗਾੜ ਬਣਾਇਆ ਵਾ, ਉਹਨਾਂ ਦਾ ਕੰਮ ਜਿਹੜਾ ਚੱਲਦਾ ਰੱਖਣਾ ਚਾਹੀਦਾ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਦੇ ਵਿੱਚ ਜਿਹੜਾ ਕਿ ਬਹੁਤੀ ਦਖਲਅੰਦਾਜ਼ੀ ਦੇਣੀ ਨਹੀਂ ਚਾਹੀਦੀ, ਕਿਉਂਕਿ ਜਿਹੜਾ ਰੁਜ਼ਗਾਰ ਸਾਡੇ ਜਿਹੜੇ ਲੋਕ ਮੰਗ ਰਹੇ ਆ, ਉਹ ਪਹਿਲੋਂ ਤੇ ਘਰਾਂ ਤੋਂ ਉਹਨਾਂ ਪੈਸਾ ਲਾਇਆ ਵਾ, ਪੈਸਾ ਲਾ ਕੇ ਜੇ ਆਪਣੀ ਰੋਟੀ ਰੋਜੀ ਦਾ ਕੰਮ ਕਰ ਰਹੇ ਆ ਤੇ ਉਹ ਸਰਕਾਰ ਕੋਰਟਾਂ ਦਾ ਸਹਾਰਾ ਲੈ ਕੇ ਤੇ ਉਹ ਜਿਹੜਾ ਉਹਨਾਂ ਦਾ ਕੰਮ ਬੰਦ ਕਰਾ ਰਹੀ ਆ। ਅਸੀਂ ਅੱਜ ਇਸ ਇਕੱਠ ਦੇ ਵਿੱਚ ਇਸ ਇੱਕ ਸਰਕਾਰ ਦੀ ਘੋਰ ਨਿੰਦਾ ਕਰਦੇ ਹਾਂ ਤੇ ਇਹ ਵੀ ਅੱਜ ਮੰਗ ਕਰਦੇ ਹਾਂ ਕਿ ਜਿਹੜਾ ਫੈਸਲਾ ਤੁਰੰਤ ਜਿਹੜਾ ਵਾ ਸਰਕਾਰ ਨੂੰ ਜਿਹੜਾ ਕੋਰਟ 'ਚ ਲਿਖ ਕੇ ਦੇਣਾ ਚਾਹੀਦਾ ਕਿ ਜਿਹੜਾ ਵਾਪਸ ਲੈਣਾ ਚਾਹੀਦਾ। ਤੇ ਇਹਦੇ ਸਬੰਧ ਦੇ ਵਿੱਚ ਅਸੀਂ 9 ਤਰੀਕ ਨੂੰ ਮੰਗਲਵਾਰ ਸਾਡੇ ਕੈਬਨਿਟ ਮੰਤਰੀ ਸ੍ਰੀ ਲਾਲਜੀਤ ਭੁੱਲਰ ਸਾਹਿਬ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਤੁਸੀਂ ਸਰਕਾਰ ਦੇ ਵੱਡੇ ਨੁਮਾਇੰਦੇ ਜੋ, ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਹਦਾਇਤਾਂ ਕਰਨ ਕਿ ਜਿਹੜੇ ਰੋਟੀ ਰੋਜੀ ਸਾਡੇ ਮਜ਼ਦੂਰ ਜਿਹੜੇ ਕਰ ਰਹੇ ਆ, ਉਹਨਾਂ ਨੂੰ ਜਿਹੜਾ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਉਹਨਾਂ ਦੀ ਰੋਟੀ ਰੋਜੀ ਚੱਲਦੀ ਰੱਖਣ ਵਾਸਤੇ ਉਹਨਾਂ ਦਾ ਕਿੱਤਾ ਜਿਹੜਾ ਉਹਨਾਂ ਨੂੰ ਚੱਲਦਾ ਰਹਿਣ ਦਿੱਤਾ ਜਾਵੇ।
ਧੰਨਵਾਦ।